ਜੀ ਇਸ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਕਿ ਉਹਨਾਂ ਨੇ ਕਿੱਥੇ ਐਕਸ਼ਨ ਕਿਉਂ ਲਾਇਆ ਤੇ ਬਾਰੇ ਭਾਈ ਨਰਿੰਦਰ ਸਿੰਘ ਚੋੜਾ ਜੀ ਜੋ ਉਹਨਾਂ ਨੇ ਕੀਤਾ ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਹੈ ਔਰ ਹੋ ਵੀ ਰਹੀ ਹੈ ਰਿਮਾਂਡ ਵੀ ਲੈ ਲੈ ਗਿਆ ਜੀ ਸਜ਼ਾਵਾਂ ਵੀ ਹੋਣਗੀਆਂ ਜੀ ਪਰ ਸਾਡਾ ਇੱਕ ਸਵਾਲ ਆ ਕਿ ਜਿਹੜੀ ਇੱਕ ਅਕਾਲੀ ਦਲ ਦੇ ਯੂਥ ਆ ਕੋ ਵਾਲਾ ਜਾਸੂਰੀ ਤੇ ਰਾਣੇ ਵਾਲੋਂ ਜੀ ਇਸ਼ੂ ਆ ਕੇ ਜਾਨ ਬਚ ਕੇ ਉਹਦੀ ਪੱਗ ਲਈ ਗਈ ਹੈ ਜੀ ਉਹ ਜਾਇਜ਼ ਹੈ ਇਹ ਲੜਾਈ ਦੇ ਵਿੱਚ ਪੱਗ ਨਹੀਂ ਕਿ ਲਈ ਜਾਨ ਬਚ ਕੇ ਲਈ ਗਈ ਹੈ ਔਰ ਰੰਜ ਲੈ ਕੇ ਅਸੀਂ ਕਾਲ ਤੱਕ ਸੈੱਟ ਪਹੁੰਚੇ ਹਾਂ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਕਾਲ ਤੱਕ ਸਾਹਿਬ ਇਹਦੇ ਉੱਤੇ ਕੋਈ ਫੈਸਲਾ ਲਵੇਗਾ ਜੇ ਨਹੀਂ ਤਾਂ ਮਜਬੂਰਨ ਪੰਥ ਨੂੰ ਕੋਈ ਫੈਸਲਾ ਰਹੇ ਪੱਤਾ ਵਟਾ ਤਾਂ ਮੰਗ ਪੱਤਰ ਤੱਕ ਨਹੀਂ ਦਾ ਵੀਕਾਰ ਕੀਤਾ ਗਿਆ ਦੋਨੇ ਪਾਸੇ ਤੁਸੀਂ ਕੀ ਜੀ ਨਹੀਂ ਇਹਦੇ ਬਾਰੇ ਮੈਂ ਪਹਿਲਾਂ ਹੀ ਬੋਲ ਚੁੱਕਾ ਹਾਂ ਐਡਮਿਨਿਸਟ੍ਰੇਸ਼ਨ ਬੁਰੀ ਤਰ੍ਹਾਂ ਫੇਲ ਹੋਈ ਪਈ ਆ ਕਾਫਤਰ ਸਾਹਿਬ ਜੀ ਕੋਈ ਬੰਦਾ ਨਹੀਂ ਇਸ ਦਾ ਤ੍ਰੇਦ ਕੋਈ ਸੈਕੰਡ ਹੈਂਡ ਕਮਾਂਡ ਨਹੀਂ ਸਿੰਘ ਸਾਹਿਬਾ ਨੂੰ ਕੰਪੇਅਰ ਸਾਵਦੇ ਨੇ ਰਜੇਵੇਂ ਨੇ ਅਸੀਂ ਉਹਨਾਂ ਦਾ ਆਦਰ ਮਾਨ ਸਤਕਾਰ ਕਰਦੇ ਉਹਨਾਂ ਨੂੰ ਜਾਣਾ ਵੀ ਚਾਹੀਦਾ ਸਾਫਾ ਪਰ ਕੋਈ ਦੂਸਰਾ ਤੀਸਰਾ ਬੰਦਾ ਨਹੀਂ ਮਗਰ ਜਿਹੜਾ ਆਏ ਗਏ ਬੰਦੇ ਦੀ ਅਕਾਲ ਤਸੱਬ ਸੁਣਵਾਈ ਹੋ ਸਕੇ ਇੱਕ ਪਾਸੇ ਤਾਂ ਅਸੀਂ ਇਹ ਦੁਨੀਆ ਦੇ ਵਿੱਚ ਪ੍ਰਚਾਰ ਦਿਆਂ ਕਿ ਸਿੱਖਾਂ ਦੇ ਹਰ ਮਸਲੇ ਕਾਲ ਤੱਕ ਸਾਹਿਬ ਦੇ ਉੱਤੇ ਜਿਹੜੇ ਹੋਣੇ ਚਾਹੀਦੇ ਸਰਵੋੱਚ ਹੋਣਾ ਚਾਹੀਦਾ ਕਦੀ ਤੁਸੀਂ ਵੇਖੀ ਕਿ ਸਰਵੋੱਚ ਸੰਸਥਾ ਆਵੇ ਤੇ ਸੰਸਥਾ ਦੇ ਉੱਤੇ ਕੋਈ ਬੰਦਾ ਹੀ ਨਾ ਹੋਵੇ ਇਹ ਬਹਾਨੇ ਸਭ ਮਤਲਬ ਐਡਮਿਨਿਸਟ੍ਰੇਸ਼ਨ ਦੇ ਉੱਤੇ ਸਵਾਲ ਆ ਇਸ ਮਜਬੂਰਾਂ ਵਾਸਤੇ ਸੰਗਠਨ ਦੇ ਜਿਹੜੇ ਕਿ ਲੱਗਦਾ ਕਿ ਕੱਲ ਤੱਕ ਜਿਹੜਾ ਤੁਹਾਡਾ ਮੰਗ ਪੱਤਰ ਆ ਉੱਥੇ ਚਿਪਕਿਆ ਰਹਿ ਸਕਦਾ ਰਹਿ ਜਾਏਗਾ ਤਾਂ ਸ਼ਾਇਦ ਕੋਈ ਪੜਵੀ ਲਾਵੇ ਜੇ ਨਾ ਆ ਰਿਹਾ ਤਾਂ ਵੀ ਇਹ ਪੜ ਦੇਣਗੇ ਦੋਵਾਂ ਦੇ ਅੱਜ ਸਾਡਾ ਮੈਸੇਜ ਪਹੁੰਚ ਜਾਏਗਾ ਪਰ ਮੈਨੂੰ ਇਹਦੀ ਆਸ ਬਹੁਤ ਘੱਟ ਹੈ ਕਿ ਕੱਲ੍ਹ ਕਿਹਿਆ ਰਹੇ ਕਿਉਂਕਿ ਪਹਿਰੋਂ ਚਾਟੋ ਦੇ ਨਹੀਂ ਮੈਸੇਜ ਪਹੁੰਚ ਗਿਆ ਹੁਣ ਆਇਆ ਤਾਂ ਕੋਈ ਨਾ ਕੋਈ ਘੰਟੇ 'ਚ ਆਇਆ ਲਓ ਪਰ ਜੇ ਕਈ ਰਿਆਂ ਦੇ ਥੋੜੇ ਚਾਂਸਸ ਵੀ ਸੱਚ ਹੋਣੇ ਪੜਦੇ ਹੁੰਦੇ ਹੋ ਸਕਦਾ ਕੱਲ੍ਹ ਤੱਕ ਲੱਗਾ ਵੀ ਰਹੇ ਜੀ ਤੇ ਜੇ ਕੱਲ੍ਹ ਆ ਕੇ ਦਫ਼ਤਰ ਖੋਲਣ ਤੇ ਸਾਡਾ ਮੰਗ ਪੱਤਰ ਲੈ ਲੈਣ ਤੇ ਅੱਗੇ ਦਾ ਸਾਡਾ ਸੁਝਾਅ ਆ ਕਿ ਭਾਈ ਜੇ ਤੁਸੀਂ ਤੁਹਾਨੂੰ ਛੁੱਟੀ ਹੁੰਦੀ ਆ ਤੁਸੀਂ ਇਹਦਾ ਨਹੀਂ ਬਹਿਣਾ ਹੁੰਦਾ ਕੋਈ ਨਾ ਕੋਈ ਇਕਦਾਂਤ ਜ਼ਿੰਮੇਵਾਰ ਬੰਦਾ ਹੈ ਤੇ ਭਾਲ ਕੇ ਜਾਇਆ ਕਰੋ ਜਿਹੜਾ ਹੈਗੀ ਸੰਗਤ ਨੂੰ ਜਵਾਬ ਦੇ ਹੋ ਸਕੇ ਅਕਾਲਤ ਦਾ ਜੀ ਮੰਨ ਜੀ ਐਸਜੀਪੀਸੀ ਮੈਂਬਰ ਆਏ ਸੀ ਉਹਨਾਂ ਨੇ ਮੰਗ ਪੱਤਰ ਦਿੱਤਾ ਉਹਨਾਂ ਨੇ ਕਿਹਾ ਕਿ ਇਹ ਹਮਲਾ 84 ਦੀ ਯਾਦ ਦਿਵਾਉਂਦਾ ਹੈ ਦੂਜੇ ਪਾਸੇ ਉਹਨਾਂ ਨੇ ਕਿਹਾ ਜੋ ਪਾਗ ਉਤਰੀ ਹੈ ਉਹਦੇ ਲਈ 9 ਦਸੰਬਰ ਨੂੰ ਜੋ ਅੰਤਰੀਕ ਕਮੇਟੀ ਦੀ ਮੀਟਿੰਗ ਰੱਖੀ ਗਈ ਉਹਦੇ 'ਚ ਫੈਸਲਾ ਲਿੱਤਾ ਜਾਏਗਾ ਕਿਸ ਤਰ੍ਹਾਂ ਦੇਖਦੇ ਉਹਨਾਂ ਦੇ ਦੋਨਾਂ ਬਿਆਨਾਂ ਨੂੰ 9 ਤਰੀਕ ਤੱਕ ਦਾ ਜੇ ਇਹਨਾਂ ਨੇ ਜ਼ਿੰਮੇਵਾਰ ਸੱਜਣਾ ਨੇ ਫੈਸਲਾ ਲਿਆ ਹੈ ਆਪਣੇ ਹੱਥ ਦੇ ਜੀ ਅਸੀਂ 9 ਤਰੀਕ ਦੇ ਉਡੀਕ ਕਰਾਂਗੇ ਜੀ ਜੇ ਨਾ ਆਇਆ ਤੇ 10 ਤਰੀਕ ਨੂੰ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ ਕੌਮਪੇ ਦੇ ਬਾਰੇ ਕੀ ਹੋਏਗਾ ਇਹਨੂੰ ਕੋਈ ਛੋਟਾ ਮੋਟਾ ਐਕਸ਼ਨ ਨਾ ਲਿਆ ਜਾਵੇ ਵੀ ਰਾਜਾ ਅੰਦਰ ਕਿਸੇ ਸਿੱਖ ਦੀ ਹੁਦਾ ਹੀ ਕਿਤੇ ਧੱਕਾ ਵੱਜਿਆ ਪੱਗ ਲੱਥ ਗਈ ਜੀ ਇੱਕ ਪਿਛਲੇ 50 ਸਾਲ ਦਾ ਖਾਲਸਾਤਨ ਦੇ ਵਿਚਾਰ ਤਾਰਾ ਤੇ ਡ੍ਰਿਡ ਹੋ ਕੇ ਲੜ ਰਹੇ ਪੰਥ ਬੰਦੇ ਪੰਥਕ ਬੰਦੇ ਦੀ ਬਗਲ ਅਥੀ ਜੀ ਸੋ ਇਹਨੂੰ ਅਸੀਂ ਇਦਾਂ ਹੀ ਨਹੀਂ ਜਾਣ ਦੇਵਾਂਗੇ ਜੀ ਲੜਾਈ 'ਚ ਨਹੀਂ ਬਾਹਵਾ ਫੜੀਆਂ ਬੰਦੇ ਦੀਆਂ ਧੌਣ ਫੜੀ ਬੰਦੇ ਦੀ ਮਗਰੋਂ ਆ ਕੇ ਤੁਸੀਂ ਉੱਥੇ ਹਮਲਾ ਕਰ ਰਹੇ ਹੋ ਵੱਡੇ ਸੂਰਬੀਰ ਹੋ ਜੇ ਤੇ ਸਾਹਮਣੇ ਆ ਕੇ ਟੱਕਰ ਦੇ ਜੀ ਅਗਲੀ ਗੱਲ ਜਿਹੜੀ ਤੁਸੀਂ ਕਿਹਾ 84 ਦੀ ਜਾਦਵਾਤੀ 84 ਦੇ ਵਿੱਚ ਜਿਹੜੇ ਇੱਥੇ ਆ ਕੇ ਜੋ ਕੁਝ ਹੋਇਆ ਹੈ ਉਹ ਸਾਨੂੰ ਪਤਾ ਆ ਗੋਲੀ ਕਿਹਦੇ ਵੱਲੋਂ ਚਲਾਈ ਗਈ ਤੇ ਕਿਹਦੇ ਵੱਲ ਚੱਲੀ ਇਹ ਵੀ ਸਾਨੂੰ ਪਤਾ ਆ ਜੀ ਇੱਥੇ ਗੋਲੀ ਕਿਹਦੇ ਵੱਲ ਤੇ ਇਹਦੇ ਵੱਲ ਚੱਲੀ ਆ ਇਹ ਵੀ ਪਤਾ ਹੋਣਾ ਚਾਹੀਦਾ ਜੀ ਉਦੋਂ ਗੋਲੀ ਚੱਲੀ ਸੀ ਜਿਹੜੇ ਹਕਾਂਦੇ ਲੜਦੇ ਪਏ ਸੀ ਉਹਨਾਂ ਵੱਲ ਜੀ ਉਦੋਂ ਗੋਲੀ ਚਲਾਈ ਗਈ ਸੀ ਇੰਡੀਅਨ ਸਟੇਟ ਵੱਲੋਂ ਕਾਲ ਤੱਕ ਸਾਹਿਬ ਵੱਲ ਜੀ ਹੁਣ ਗੋਲੀ ਚੱਲੀ ਏ ਉਸ ਬੰਦੇ ਵੱਲ ਜਿਹੜਾ ਕਾਤਕ ਸਹ ਦੇ ਸਾਹਮਣੇ ਖੜੋ ਕੇ ਮੰਨ ਕੇ ਗਿਆ ਆ ਕਿ ਅਸੀਂ ਉਹਨਾਂ ਦੇ ਵਿੱਚ ਭਾਗੀਦਾਰ ਹਾਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਦਵੀ ਕੀਤੀ ਤੇ ਤੁਹਾਨੂੰ 84 ਦੇਖਦੀ ਇੱਕ ਪਾਸੇ ਹੱਕਾਂ ਲਈ ਲੜਨ ਵਾਲੇ ਬੰਦਿਆਂ ਦੇ ਉੱਤੇ ਗੋਲੀਆਂ ਚੱਲੀਆਂ ਤੇ ਦੂਜੇ ਪਾਸੇ ਇੱਕ ਤਨਖਾਈ ਆਪੰਦਾ ਜਿਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਦਵੀ ਕਰਾਉਣ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਹੁੰਦ ਕੰਮ ਬੰਨੇ ਨੇ ਆਪਣੀ ਤੇ ਉਹਦੇ ਤੇ ਗੋਲੀ ਚੱਲੀ 84 ਦੇਖਦੀ ਜੇ 84 ਹੈ ਤੇ ਫਿਰ ਸਾਡੇ ਸਿਧਾਂਤ ਦਾ ਸਾਡੀ ਸਮਝ ਦਾ ਜਨਾਜ਼ਾ ਨਿਕਲ ਚੁਕਿਆ ਹੈ ਲੇਕਿਨ ਵਿਕਰਮ ਸਿੰਘ ਮਜੀਠੀਆ ਦਾ ਕਹਿਣਾ ਹੈ ਮੈਂ ਨਰੈਨ ਸਿੰਘ ਚੋੜੇ ਨੂੰ ਸਿੱਖ ਹੀ ਨਹੀਂ ਮੰਨਦਾ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਬਾਹਰ ਜਾ ਕੇ ਗੋਲੀ ਚਲਾਈ ਵਿਕਰਮ ਸਿੰਘ ਮਜੀਠੀਆ ਵਿਕਰਮਜੀਤ ਸਿੰਘ ਮਜੀਠੀਆ ਆਪ ਵੀ ਦੇ ਸਿੱਖ ਨੇ ਫਿਰ ਇਹ ਸਾਬ ਜੀ ਤੁਸੀਂ ਮੈਂ ਫਿਰ ਕਹਿ ਰਿਹਾ ਦੇਖੋ ਸਿੱਖੀ ਦੇ ਉੱਤੇ ਸਵਾਲ ਨਾ ਕਿਸੇ ਦੇ ਉੱਤੇ ਕਰਨਾ ਚਾਹੀਦਾ ਹੋ ਸਕਦਾ ਨਿੱਜੀ ਸਿੱਖ ਹੋਵੇ ਵਿਕਰਮਜੀਤ ਸਿੰਘ ਮਜੀਠੀਆ ਕੱਡੇ ਕਬੜੇ ਸਿੱਖ ਹੋਣ ਪਰ ਇਹ ਸਿੱਖੀ ਉਸ ਦਿਨ ਕਿਉਂ ਨਾ ਜਾਗੀ ਜਿੱਦਣ ਬਰਗਾੜੀ ਦੇ ਅਜ ਸਿੰਘ ਗੋਲੀਆਂ ਮਾਰ ਕੇ ਛਿਦ ਦਿੱਤੇ ਇਸ ਸਿੱਖੀ ਉਸ ਦਿਨ ਕਿਉਂ ਨਾ ਜਾਗੀ ਮਜੀਠ ਜਦਨ ਚੌੜ ਸਦਾਨ ਦੇ ਵਿੱਚ ਤੁਹਾਡੀ ਤੁਹਾਡੀ ਜਿਹੜੀ ਸਰਕਾਰ ਹੀ ਉਹਨੇ ਗੋਲੀਆਂ ਚਲਾ ਕੇ ਸੀ ਵਿਸ਼ੇਸ਼ ਕੀਤਾ ਹੈ ਦੂਮੇ ਮਸਲੇ ਗੁਰੂ ਕ੍ਰੰਤ ਸਾਬ ਦੇ ਤੇ ਇਹ ਸਿੱਖੀ ਤੁਹਾਡੀ ਉਦਣ ਜਾਂਦੀ ਹੈ ਜਦਨ ਸੁਖਬੀਰ ਬਾਦਲ ਤੇ ਆ ਇਹ ਸਿੱਖੀ ਨਹੀਂ ਗਈ ਇਹ ਬਾਦਲੀ ਜੀ ਹੁਣ ਅਗਲਾ ਸਟੈਪ ਕੀ ਹੋਏਗਾ ਤੁਹਾਨੂੰ 9 ਤਰੀਕ ਤੱਕ ਇੰਤਜ਼ਾਰ ਕਰਾਂਗੇ ਜਿਹੜੀ ਤੁਹਾਡੇ ਤੋਂ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੇ 9 ਤਰੀਕ ਤੱਕ ਦਾ ਸਮਾਂ ਕੀਤਾ ਹੈ ਕਿ ਅਸੀਂ 9 ਤਰੀਕ ਦੇ ਬਾਰੇ ਫੈਸਲਾ ਕਰਾਂਗੇ ਜੇ ਉਸ ਦਿਨ ਇਸ ਬੰਦੇ ਤੇ ਕੋਈ ਫੈਸਲਾ ਨਾ ਆਇਆ ਇਹਨਾਂ ਦਾ ਫੈਸਲਾ ਪੰਚਾਪ ਤੋਂ ਲਿਖਿਆ। ਪੁਨੀਸ਼ ਸਿੰਘ ਬਟੂ ਵੱਲੋਂ ਜਿਸ ਤਰ੍ਹਾਂ ਦਾ ਬਿਆਨ ਦਿੱਤਾ ਜਾ ਰਿਹਾ ਹੈ ਕਿ ਅਕਾਲੀ ਦਲ ਇੱਕ ਬੰਦੇ ਬੰਦੀ ਸਿੰਘ ਨੂੰ ਲੈ ਕੇ ਉਹਨਾਂ ਦੇ ਘਰ ਤੱਕ ਜਾਂਦੇ ਨੇ ਰਾਜੋ ਆਣਾ ਤੋਂ ਸਪੈਕਟਿਵ ਵਿੱਚ ਨਾਮ ਲਿਖਾਇਆ ਉਹ ਕਹਿੰਦੇ ਕਿ ਜੇ ਉਹਨਾਂ ਨੂੰ ਸਨਮਾਨਿਤ ਕਰ ਸਕਦੇ ਤੇ ਇਹ ਤਰ੍ਹਾਂ ਅਸੀਂ ਛੋੜਾ ਨੂੰ ਵੀ ਸਨਮਾਨਿਤ ਕਰਨਾ ਚਾਹੀਦਾ। ਕਿਸਲਾ ਦੇਖਦੇ ਹੋ? ਇਹ ਸਵਾਲ ਉਹਨਾਂ ਅਕਾਲੀ ਦਲ ਤੇ ਕੀਤਾ। ਅਕਾਲੀ ਦਲ جواب ਦੋ। ਔਰ ਤੁਸੀਂ ਮੰਨਦੇ ਨਹੀਂ ਮੰਨਦੇ ਹੋ ਕਿ ਬੰਦੀ ਸਿੰਘ ਨੂੰ ਲੈ ਕੇ ਵੀ ਡਬਲ ਸਟੈਂਡ ਲੱਗ ਰਿਹਾ ਹੈ ਅਕਾਲੀ ਦਲ ਦਾ? ਇਹ ਕਹਿ ਰਿਹਾ ਅਕਾਲੀ ਦਲ ਜਵਾਬ ਦੇ ਮੈਂ ਕਾਲੀ ਦਲ ਦਾ ਸਪੋਕਸਪੀਕਰ ਹਾਂ ਟੀ ਕੱਲ ਦਾ ਉਹਨਾਂ ਦੇ ਆਪਾਂ ਮਾਈਕ ਨਹੀਂ ਉਹਨਾਂ ਦੇ ਮੂੰਹ ਨਹੀਂ ਬੰਦ ਹੋ ਰੇ ਕੱਲ ਦੇ ਜਿੱਦਾਂ ਪਤਾ ਨਹੀਂ ਵੀ ਅੰਦਰੋਂ ਗੱਲਾਂ ਨਿਕਲਦੀਆਂ ਆ ਰਹੀਆਂ ਹੰਦੀਆਂ ਮਾਨ ਸਾਹਿਬ ਜੀ ਲਾਈਵ ਸਾਰੀ ਦੁਨੀਆ ਦੇਖ ਰਹੀ ਆ ਇਹ ਜਿਹੜਾ ਮੰਗ ਪੱਤਰ ਰਿੱਤੀ ਚਪਕਾਉਣ ਦਾ ਕੀ ਮਕਸਦ ਹੈ ਉਹ ਜਾਨਣਾ ਚਾਹੁੰਦਾ ਮੰਗ ਪੱਤਰ ਸਾਹਮਣੇ ਤੇ ਮਜਬੂਰੀ ਵਾਸਤੇ ਪਟਾਉਣਾ ਪਿਆ ਅਸੀਂ ਆਖਰ ਤੱਕ ਸਾਹਿਬ ਤੇ ਉਹ ਜਿਹੜਾ ਸਵਾਲ ਤੁਸ ਜਿਗਨਾ ਨੂੰ ਹਟ ਜਾਣੀ ਆ ਅਸੀਂ ਆਪਣੀ ਮੰਗ ਲੈ ਕੇ ਆਏ ਸੀ ਜਿਹੜੇ ਭਾਈ ਨਰਿੰਦਰ ਸਿੰਘ ਸਾਉਣਾ ਦੇ ਪੱਗ ਸਵਾਲ ਹੁਣ ਖਤਮ ਹੋ ਸਵਾਲ ਤੇ ਕਰਨਾ ਉਹਦੇ ਬਰੋਤੇ ਵਿੱਚ ਇੱਕ ਵੀ ਬੰਦਾ ਅੰਤਿਸੇ ਸ਼ੇਖ ਸਾਹਿਬ ਅਸੀਂ ਰਿਹائش ਤੇ ਜਾਣ ਦੀ ਕੋਸ਼ਿਸ਼ ਕੀਤੀ ਅੰਦਰੋਂ ਤਾਲਾ ਲੱਗਾ ਆ ਔਰ ਪੁੱਤੇ ਖੁਦਦੰਦ ਮੁਲਾਜ਼ਮ ਨੇ ਕਹਿੰਿਆ ਆ ਕਿ ਮੈਂ ਜਦੋਂ ਤੱਕ ਉੱਪਰ ਹੁਕਮ ਨਹੀਂ ਆਉਂਦਾ ਦਰਵਾਜ਼ਾ ਨਹੀਂ ਖੋਲਸਾਂਦਾ ਮੈਨੂੰ ਮਾਫੀ ਦੇ ਆ ਜਿੱਦਾਂ ਦੀ ਕਾਰਵਾਈ ਦੀ ਉਸ ਸੱਜ ਦੇ ਖਿਲਾਫ ਮੰਨ ਕਰਦੇ ਇਹ ਤੇ ਹਣ ਸਿੰਘ ਸਾਹਿਬ ਸੋਚਣ ਕਿ ਪੱਕ ਦੀ ਖਲਾਫ ਕੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦਾਂ ਨੇ ਪੱਗ ਨੂੰ ਹੱਥ ਪਾਇਆ ਠੀਕ ਜੇ ਸਿੰਘ ਸਾਹਿਬ ਉਹ ਬਿਆੰਸਰਾ ਦੇਣਗੇ ਜੇ ਪੰਥਰੋਂ ਲੱਗੇਗਾ ਵੀ ਵਾਕਿਆ ਇਹੋ ਹੀ ਹੋਣਾ ਚਾਹੀਦਾ ਅੱਜ ਤਾਂ ਠੀਕ ਹੈ ਜਨੈਨਿਕ ਪਰਪਲ ਸਾਈਡ ਕਰਨੇਗਾ ਤੇ ਹੁਣ ਵਾਲੀ ਸਮਝ ਦੱਸ ਸਕਦਾ ਠੀਕ ਮਾਮਲਾ ਭਾਈ ਨਰਿੰਦਰ ਸਿੰਘ ਚੋੜੇ ਦੀ ਪੱਗ ਦਾ ਜੀ ਇਸ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਕਿ ਉਹਨਾਂ ਨੇ ਕਿੱਥੇ ਐਕਸ਼ਨ ਕਿਉਂ ਲੈ ਤੇ ਬਾਰੇ ਭਾਈ ਨਰਿੰਦਰ ਸਿੰਘ ਚੋੜਾ ਦੱਸ ਜੀ ਜੋ ਉਹਨਾਂ ਨੇ ਕੀਤਾ ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਹੈ ਔਰ ਹੋ ਵੀ ਰਹੀ ਹੈ ਰਿਮਾਂਡ ਵੀ ਲੈ ਲਿਆ ਗਿਆ ਹੈ ਜੀ ਸਜ਼ਾਵਾਂ ਵੀ ਹੋਣਗੀਆਂ ਪਰ ਸਾਡਾ ਇੱਕ ਸਵਾਲ ਆ ਕਿ ਜਿਹੜੀ ਇੱਕ ਅਕਾਲੀ ਦਲ ਦੇ ਯੂਥ ਆਗੂ ਵਾਲਾ ਜਸਪ੍ਰੀਤ ਰਾਣੇ ਵੱਲੋਂ ਜੀ ਪਿੱਛੋਂ ਆ ਕੇ ਜਾਨ ਬਚ ਕੇ ਉਹਦੀ ਪੱਗ ਲਾਈ ਗਈ ਆ ਜੀ ਉਹ ਜਾਇਜ਼ ਆ ਇਹ ਲੜਾਈ ਦੇ ਵਿੱਚ ਪੱਗ ਨਹੀਂ ਕਿ ਲੱਤੀ ਜਾਨ ਬਜ ਕੇ ਲਾਈ ਗਈ ਆ ਔਰ ਰੰਝ ਲੈ ਕੇ ਅਸੀਂ ਅਕਾਲ ਤਖਤ ਸਾਹਿਬ ਤੱਕ ਪਹੁੰਚੇ ਆ ਉਮੀਦ ਕਰਦੇ ਆ ਕਿ ਬਹੁਤ ਜਲਦ ਅਕਾਲ ਤਖਤ ਸਾਹਿਬ ਇਹਦੇ ਉੱਤੇ ਕੋਈ ਫੈਸਲਾ ਲਏਗਾ ਜੀ ਜੇ ਨਹੀਂ ਤੇ ਮਜਬੂਰਨ ਪੰਥ ਨੂੰ ਕੋਈ ਖਾਸ ਵਾਲਾ ਪਰ ਤਾਂ ਉਹ ਤਾਂ ਮੰਗ ਪੱਤਰ ਤੱਕ ਨਹੀਂ ਸਵੀਕਾਰ ਕੀਤਾ ਗਿਆ ਦੋਨੇ ਪਾਸੇ ਤੁਸੀਂ ਜੀ ਨਹੀਂ ਇਹਦੇ ਬਾਰੇ ਮੈਂ ਪਹਿਲਾਂ ਹੀ ਬੋਲ ਚੁੱਕਾ ਹਾਂ ਐਡਮਿਨਿਸਟ੍ਰੇਸ਼ਨ ਬੁਰੀ ਤਰ੍ਹਾਂ ਫੇਲ ਹੋਈ ਪਈ ਹੈ ਅਫਾਤ ਸਰ ਜੀ ਕੋਈ ਬੰਦਾ ਨਹੀਂ ਇਸ ਦਾ ਤ੍ਰੇਦ ਕੋਈ ਸੈਕੰਡ ਹੈਂਡ ਕਮਾਂਡ ਨਹੀਂ ਜੀ ਸਿੰਘ ਸਾਹਿਬਾਂ ਨੂੰ ਕੰਪੇਅਰ ਸਾਹਿਬ ਦੇ ਨੇ ਰੁਝੇਵੇਂ ਨੇ ਅਸੀਂ ਉਹਨਾਂ ਦਾ ਆਦਰਮਾਨ ਸਤਿਕਾਰ ਕਰਦੇ ਹਾਂ ਉਹਨਾਂ ਨਾਲ ਜਾਣਾ ਵੀ ਜਾਇਦਾ ਸੌਖਾ ਹੈ ਜੀ ਪਰ ਕੋਈ ਦੂਸਰਾ ਤੀਸਰਾ ਬੰਦਾ ਨਹੀਂ ਮਗਰ ਜਿਹੜਾ ਆਏ ਗਏ ਬੰਦੇ ਦੀ ਅਫਾਤ ਸਰ ਸਾਹਿਬ ਤੋਂ ਸੁਣਵਾਈ ਹੋ ਸਕੇ ਇੱਕ ਪਾਸੇ ਤਾਂ ਅਸੀਂ ਇਹ ਦੁਨੀਆ ਦੇ ਅੱਜ ਪ੍ਰਚਾਰਦੇ ਆ ਕਿ ਸਿੱਖਾਂ ਦੇ ਹਰ ਮਸਲੇ ਕਹਾਂ ਤੱਕ ਸਾਬ ਦੇ ਉੱਤੇ ਜਿਹੜੇ ਹੋਣੇ ਚਾਹੀਦੇ ਸਰਬੋੱਚ ਹੋਣਾ ਚਾਹੀਦਾ ਜੀ ਕਦੀ ਤੁਸੀਂ ਵੇਖੀ ਕਿ ਸਰਬੋੱਚ ਸੰਸਥਾ ਆਵੇ ਤੇ ਸੰਸਥਾ ਦੇ ਉੱਤੇ ਕੋਈ ਬੰਦਾ ਹੀ ਨਾ ਹੋਵੇ ਇਹ ਬਹਾਨੇ ਸਭ ਮਤਲਬ ਐਡਮਿਨਿਸਟ੍ਰੇਸ਼ਨ ਦੇ ਉੱਤੇ ਸਵਾਲ ਆ ਤੇ ਇਸ ਮਜਬੂਰਨ ਵਾਸਤੇ ਸੰਗਤ ਜਿਹੜੇ ਤਰ੍ਹਾਂ ਤੇ ਕੀ ਲੱਗਦਾ ਕਿ ਕੱਲ ਤੱਕ ਜਿਹੜਾ ਤੁਹਾਡਾ ਮੰਗ ਪੱਤਰ ਆ ਉੱਥੇ ਚਿਪਕਿਆ ਰਹਿ ਸਕਦਾ ਰਹਿ ਜਾਏਗਾ ਤਾਂ ਸ਼ਾਇਦ ਕੋਈ ਪੜ ਵੀ ਲਾਵੇ ਜੇ ਨਾ ਆ ਰਿਹਾ ਤਾਂ ਵੀ ਇਹ ਪੜ ਦੇਣਗੇ ਦੋਵਾਂ ਦੇ ਅੱਜ ਸਾਡਾ ਮੈਸੇਜ ਪਹੁੰਚ ਜਾਏਗਾ ਪਰ ਮੈਨੂੰ ਇਹਦੀ ਆਸ ਬਹੁਤ ਘੱਟ ਹੈ ਕਿ ਕੱਲ੍ਹ ਕੀ ਰਹਿ ਜੇ ਕਿਉਂਕਿ ਪਹਿਰੋਂ ਚਾਟੋਦਣੀ ਮੈਸੇਜ ਪਹੁੰਚ ਗਿਆ ਹਣਾ ਤਾਂ ਕੋਈ ਨਾ ਕੋਈ ਘੰਟੇ ਚ ਆਇਆ ਲਓ ਪਰ ਜੇ ਕਈ ਰਿਆਂ ਦੇ ਥੋੜੇ ਚਾਂਸਸ ਵੀ ਸੱਚ ਹੋਣੇ ਬੜਦੇ ਹੁੰਦੇ ਹੋ ਸਕਦਾ ਕੱਲ੍ਹ ਤੱਕ ਲੱਗਾ ਵੀ ਰਹੇ ਜੇ ਤੇ ਜੇ ਕੱਲ੍ਹ ਨੂੰ ਆ ਕੇ ਦਫ਼ਤਰ ਖੋਲਣ ਤੇ ਸਾਡਾ ਮੰਗ ਪੱਤਰ ਲੈ ਲੈਣ ਤੇ ਅੱਗੇ ਦਾ ਸਾਡਾ ਸੁਝਾਅ ਆ ਕਿ ਭਾਈ ਜੇ ਤੁਸੀਂ ਤੁਹਾਨੂੰ ਛੁੱਟੀ ਹੁੰਦੀ ਆ ਤੁਸੀਂ ਇਹਦਾ ਨਹੀਂ ਬਹਿਣਾ ਹੁੰਦਾ ਕੋਈ ਨਾ ਕੋਈ ਇਕਦਾਂ ਜੁਮੇਵਾਰ ਬੰਦਾ ਹੈ ਤੇ ਬਾਹਲ ਕੇ ਜਾਇਆ ਕਰੋ ਜਿਹੜਾ ਆਏਗੀ ਸੰਗਤ ਨੂੰ ਜਵਾਬ ਦੇ ਹੋ ਸਕੇ ਅਕਾਲ ਤਖਤ ਜੀ ਮੰਤਰੀ ਐਸਜੀਪੀਸੀ ਮੈਂਬਰ ਆਏ ਸੀ ਉਹਨਾਂ ਨੇ ਮੰਗ ਪੱਤਰ ਦਿੱਤਾ ਉਹਨਾਂ ਨੇ ਕਿਹਾ ਕਿ ਇਹ ਹਮਲਾ 84 ਦੀ ਯਾਦ ਦਿਵਾਉਂਦਾ ਹੈ ਦੂਜੇ ਪਾਸੇ ਉਹਨਾਂ ਨੇ ਕਿਹਾ ਜੋ ਪਾਗ ਉੱਤਰੀ ਹੈ ਉਹਦੇ ਲਈ 9 ਦਸੰਬਰ ਨੂੰ ਜੋ ਅੰਤਰੀਕ ਕਮੇਟੀ ਦੀ ਮੀਟਿੰਗ ਰੱਖੀ ਗਈ ਉਹਦੇ ਚ ਫੈਸਲਾ ਲਿੱਤਾ ਜਾਏਗਾ ਕਿਸ ਤਰ੍ਹਾਂ ਦੇਖਦੇ ਉਹਨਾਂ ਦੇ ਦੋਨੇ ਬਿਆਨਾਂ ਨੂੰ 9 ਤਰੀਕਾ ਅਕਦਾ ਜੇ ਇਹਨਾਂ ਨੇ ਜੁਮੇਵਾਰ ਸੱਜਣਾ ਨੇ ਫੈਸਲਾ ਲਿਆ ਹੈ ਆਪਣੇ ਹੱਥ ਦੇ ਜੀ ਅਸੀਂ 9 ਤਰੀਕ ਦੇ ਉਡੀਕ ਕਰਾਂਗੇ ਜੀ ਜੇ ਨਾ ਆਇਆ ਤੇ 10 ਤਰੀਕ ਨੂੰ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ ਕੌਮ ਪੇ ਦੇ ਬਾਰੇ ਕੀ ਹੋਏਗਾ ਇਹਨੂੰ ਕੋਈ ਛੋਟਾ ਮੋਟਾ ਐਕਸ਼ਨ ਨਾ ਲਿਆ ਜਾਵੇ ਵੀ ਰਾਹ ਜਾਂਦੇ ਕਿਸੇ ਸਿੱਖ ਦੇ ਉਦਾਂ ਹੀ ਕਦੇ ਧੱਕਾ ਵੱਜਿਆ ਪੱਗ ਲੱਥ ਗਈ ਜੀ ਇੱਕ ਪਿਛਲੇ 50 ਸਾਲ ਦਾ ਖਾਲਸਾਤਾਨ ਦੇ ਵਿਚਾਰ ਤਾਰਾ ਤੱਕ ਡ੍ਰਿਡ ਹੋ ਕੇ ਲੜ ਰਹੇ ਪੰਥ ਬੰਦੇ ਪੰਥਕ ਬੰਦੇ ਦੀ ਪੱਗ ਲੱਥੀ ਜੀ ਸੋ ਇਹਨੂੰ ਅਸੀਂ ਇਦਾਂ ਹੀ ਨਹੀਂ ਜਾਣ ਦੇਵਾਂਗੇ ਜੀ ਲੇਕਿਨ ਲੜਾਈ 'ਚ ਨਹੀਂ ਬਾਹਵਾ ਫੜੀਆਂ ਬੰਦੇ ਦੀਆਂ ਧੌਣ ਫੜੀ ਬੰਦੇ ਦੀ ਮਗਰੋਂ ਆ ਕੇ ਤੁਸੀਂ ਉੱਤੇ ਹਮਲਾ ਕਰ ਰਹੇ ਹੋ ਵੱਡੇ ਸੂਰਬੀਰ ਹੋ ਜੇ ਤੇ ਸਾਹਮਣੇ ਆ ਕੇ ਟੱਕਰ ਦੇ ਜੀ ਅਗਲੀ ਗੱਲ ਜਿਵੇਂ ਦੇਖੇ ਕਿ 84 ਦੀ ਯਾਦ ਦਿਵਾਤੀ 84 ਦੇ ਵਿੱਚ ਜਿਹੜੇ ਇੱਥੇ ਆ ਕੇ ਜੋ ਕੁਝ ਹੋਇਆ ਹੈ ਉਹ ਸਾਨੂੰ ਪਤਾ ਆ। ਗੋਲੀ ਕਿਹਦੇ ਵੱਲੋਂ ਚਲਾਈ ਗਈ ਤੇ ਕਿਹਦੇ ਵੱਲ ਚੱਲੀ ਇਹ ਵੀ ਸਾਨੂੰ ਪਤਾ ਆ। ਜੀ। ਇਹ ਇੱਥੇ ਗੋਲੀ ਕਿਹਦੇ ਵੱਲੋਂ ਤੇ ਕਿਹਦੇ ਵੱਲ ਚੱਲੀ ਆ ਇਹ ਵੀ ਪਤਾ ਹੋਣਾ ਚਾਹੀਦਾ। ਜੀ। ਉਦੋਂ ਗੋਲੀ ਚੱਲੀ ਸੀ ਜਿਹੜੇ ਹਕਾਂਦੇ ਨੇ ਲੜਦੇ ਪਏ ਸੀ ਉਹਨਾਂ ਵੱਲ। ਜੀ। ਉਦੋਂ ਗੋਲੀ ਚਲਾਈ ਗਈ ਸੀ ਇੰਡੀਅਨ ਸਟੇਟ ਵੱਲੋਂ ਕਾਲ ਤੱਕ ਸਹਿ ਵੱਲ। ਜੀ। ਹੁਣ ਗੋਲੀ ਚੱਲੀ ਏ ਉਸ ਬੰਦੇ ਵੱਲ। ਜਿਹੜਾ ਕਾਤਕ ਸੈਦੇ ਸਾਹਮਣੇ ਖਲੋ ਕੇ ਮੰਨ ਕੇ ਗਿਆ ਆ ਕਿ ਅਸੀਂ ਉਹਨਾਂ ਦੇ ਵਿੱਚ ਭਾਗੀਦਾਰ ਸੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਦਵਤ ਕੀਤੀ ਤੇ ਤੁਹਾਨੂੰ ਇਹ 84 ਦੇਖਦੀ ਇੱਕ ਪਾਸੇ ਹੱਕਾਂ ਲਈ ਲੜਨ ਵਾਲੇ ਬੰਦਿਆਂ ਦੇ ਉੱਤੇ ਗੋਲੀਆਂ ਚੱਲੀਆਂ ਤੇ ਦੂਜੇ ਪਾਸੇ ਇੱਕ ਤਨਖਾਈਆ ਬੰਦਾ ਜਿਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਦਵਤ ਕਰਾਉਣ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਭੂਮਿਕਾ ਮੰਨੇ ਨੇ ਆਪਣੀ ਤੇ ਉਹਦੇ ਤੇ ਗੋਲੀ ਚੱਲੀ 84 ਦੇਖਦੀ ਜਿਹੇ 84 ਹੈ ਤੇ ਫਿਰ ਸਾਡੇ ਸਿਧਾਂਤ ਦਾ ਸਾਡੀ ਸਮਝ ਦਾ ਜਨਾਜ਼ਾ ਨਿਕਲ ਚੁੱਕਿਆ ਹੈ ਲੇਕਿਨ ਵਿਕਰਮ ਸਿੰਘ ਮਜੀਠੀਆ ਦਾ ਕਹਿਣਾ ਹੈ ਮੈਂ ਨਰੈਨ ਸਿੰਘ ਚੋੜੇ ਨੂੰ ਸਿੱਖ ਹੀ ਨਹੀਂ ਮੰਨਦਾ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਬਾਹਰ ਜਾ ਕੇ ਗੋਲੀ ਚਲਾਈ ਵਿਕਰਮ ਸਿੰਘ ਮਜੀਠੀਆ ਵਿਕਰਮਜੀਤ ਸਿੰਘ ਮਜੀਠੀਆ ਆਪ ਵੀ ਨੇ ਸਿੱਖ ਨੂੰ ਫਿਰ ਇਹ ਸਾਥ ਨਾਲ ਵੀ ਜੀ ਤੁਸੀਂ ਮੈਂ ਫੇਰ ਕਹਿ ਰਿਹਾ ਵੇਖੋ ਸਿੱਖੀ ਦੇ ਉੱਤੇ ਸਵਾਲ ਨਾ ਕਿਸੇ ਦੇ ਉੱਤੇ ਕਰਨਾ ਚਾਹੀਦਾ ਹੋ ਸਕਦਾ ਨਿੱਜੀ ਸਿੱਖ ਹੋਵੇ ਵਿਕਰਮਜੀਤ ਸਿੰਘ ਮਜੀਠੀਆ ਕੱਡੇ ਵੱਡੇ ਸਿੱਖ ਹੋਣ ਪਰ ਇਹ ਸਿੱਖੀ ਉਹਦੋਂ ਕਿਉਂ ਨਾ ਜਾਗੀ ਜਦੋਂ ਬਰਗਾੜੀ ਦੇ ਅਜ ਸਿੰਘ ਗੋਲੀਆਂ ਮਾਰ ਕੇ ਛਿਦੂਤੇ ਜੀ ਇਸ ਸਿੱਖੀ ਉਹਦੋਂ ਕਿਉਂ ਨਾ ਜਾਗੀ ਜਦੋਂ ਚੌੜ ਸਦਾਨ ਦੇ ਵਿੱਚ ਤੁਹਾਡੀ ਤੁਹਾਡੀ ਜਿਹੜੀ ਸਰਕਾਰ ਹੀ ਉਹਨੇ ਗੋਲੀਆਂ ਚਲਾ ਕੇ ਸਿੱਖੀ ਸ਼ੀਟ ਦਿੱਤਾ ਹੈ ਦੂਮੇ ਮਸਲੇ ਗੁਰੂ ਗ੍ਰੰਥ ਸਾਹਿਬ ਦੇ ਤੇ ਇਹ ਸਿੱਖੀ ਤੁਹਾਡੀ ਉਦੋਂ ਜਾਂਦੀ ਹੈ ਜਦੋਂ ਸੁਖਬੀਰ ਬਾਦਲ ਤੇ ਆ ਇਹ ਸਿੱਖੀ ਨਹੀਂ ਕਿ ਇਹ ਬਾਦਲੀ ਜੀ ਹੁਣ ਅਗਲਾ ਸਟੈਪ ਕੀ ਹੋਏਗਾ ਤੁਹਾਨੂੰ 9 ਤਰੀਕ ਤੱਕ ਇੰਤਜ਼ਾਰ ਕਰਾਂਗੇ ਜਿਹੜੀ ਤੁਹਾਡੇ ਤੋਂ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੇ 9 ਤਰੀਕ ਤੱਕ ਦਾ ਸਮਾਂ ਕੀਤਾ ਹੈ ਕਿ ਅਸੀਂ 9 ਤਰੀਕ ਦੇ ਬਾਰੇ ਫੈਸਲਾ ਕਰਾਂਗੇ ਜੇ ਉਦੋਂ ਨੇ ਇਸ ਬੰਦੇ ਤੇ ਕੋਈ ਫੈਸਲਾ ਨਾ ਆਇਆ ਇਹਨਾਂ ਦਾ ਫੈਸਲਾ ਪੰਤ ਸਾਹਿਬ ਦੇ ਲਿਖੇ। ਠੀਕ ਹੈ। ਪੁਲਿਸ ਸਿੰਘ ਬਿੱਟੂ ਵੱਲੋਂ ਜਿਸਨੇ ਤਾਂ ਬਿਆਨ ਦਿੱਤਾ ਜਾ ਰਿਹਾ ਹੈ ਕਿ ਅਕਾਲੀ ਦਲ ਇੱਕ ਬੰਨੇ ਬੰਦੇ ਸੀਗਾਂ ਨੂੰ ਲੈ ਕੇ ਉਹਨਾਂ ਦੇ ਘਰ ਤੱਕ ਜਾਂਦੇ ਨੇ। ਰਾਜੋਣਾ ਦਾ ਸਪੈਕਸ ਵਿੱਚ ਨਾਮ ਲਿਖਾਇਆ। ਉਹ ਕਹਿੰਦੇ ਕਿ ਜੇ ਉਹਨਾਂ ਨੂੰ ਸਨਮਾਨਿਤ ਕਰ ਸਕਦੇ ਤੇ ਇਹ ਦਰੈਸ਼ੀ ਛੋੜਾ ਨੂੰ ਵੀ ਸਨਮਾਨਿਤ ਕਰਨਾ ਚਾਹੀਦਾ। ਕਿਸ ਨਾਲ ਦੇਖਦੇ ਹੋ? ਇਹ ਸਵਾਲ ਉਹਨਾਂ ਅਕਾਲੀ ਦਲ ਤੇ ਕੀਤਾ। ਅਕਾਲੀ ਦਲ جواب ਕਰ ਰਿਹਾ। ਔਰ ਤੁਸੀਂ ਮੰਨਦੇ ਨਹੀਂ ਮੰਨਦੇ ਹੋ ਕਿ ਬੰਦੇ ਸੀਗਾਂ ਲੈ ਕੇ ਵੀ ਡਬਲ ਸਟੈਂਡ ਲਗਾ ਰਿਹਾ ਅਕਾਲੀ ਦਲ? ਮੈਂ ਕਹਿ ਰਿਹਾ ਅਕਾਲੀ ਦਲ ਜਵਾਬ ਦੇ। ਮੈਂ ਅਕਾਲੀ ਦਲ ਦਾ ਸਪੋ ਤੁਸੀਂ ਉਹਨਾਂ ਤੋਂ ਪੁੱਛੋ ਕੱਲ ਦਾ ਉਹਨਾਂ ਦੇ ਅੱਗੇ ਮਾਈਕ ਨਹੀਂ ਉਹਨਾਂ ਦੇ ਮੂੰਹ ਨਹੀਂ ਬੰਦ ਹੋ ਰਿਹਾ ਕੱਲ ਦੇ ਜਿਦਾ ਪਤਾ ਨਹੀਂ ਵੀ ਅੰਦਰੋਂ ਗੱਲਾਂ ਨਿਕਲਦੀਆਂ ਆ ਰਹੀਆਂ ਹੰਦੀਆਂ ਮਾਨਗ ਪੱਤਰ ਲਾਈਵ ਸਾਰੀ ਦੁਨੀਆ ਦੇਖ ਰਹੀ ਹੈ ਇਹ ਜਿਹੜਾ ਮੰਗ ਪੱਤਰ ਦਿੱਤੀ ਚਪਕਾਉਣ ਦਾ ਕੀ ਮਕਸਦ ਹੈ ਉਹ ਜਾਨਣਾ ਚਾਹੁੰਦਾ ਮੰਗ ਪੱਤਰ ਸਾਨੂੰ ਰੱਖਿਆ ਮਜਬੂਰੀ ਵਾਸਤੇ ਪਟਾਉਣਾ ਪਿਆ ਅਸੀਂ ਅਕਾਲ ਤਖਤ ਸਾਹਿਬ ਦੇ ਅੱਗੇ ਇਹਨਾਂ ਨੂੰ ਸਵਾਲ ਦਾ ਸ਼ੁਕਰਾਨਾ ਹਟ ਜਾਂਦੇ ਆ ਆਪਣੀ ਮੰਗ ਲੈ ਕੇ ਆਏ ਸੀ ਜਿਹੜੀ ਭਾਈ ਨਰਾਇਣ ਸਿੰਘ ਚੌੜਾ ਦੇ ਪੱਗ ਸਵਾਲ ਹੁਣ ਖਤਮ ਹੋ ਗਏ ਸਵਾਲ ਉਹਦੇ ਬਰੋਧ ਦੇ ਵਿੱਚ ਇੱਕ ਵੀ ਬੰਦਾ ਜੀ ਕੰਟੂਸੀ ਸਿੰਘ ਸਾਹਿਬ ਐਸੀ ਰਿਹائش ਤੇ ਜਾਣ ਦੀ ਕੋਸ਼ਿਸ਼ ਕੀਤੀ ਅੰਦਰੋਂ ਤਾਲਾ ਲੱਗਾ ਆ ਔਰ ਉਹਨੇ ਖੁਦ ਆਪਣੇ ਮੁਲਾਜ਼ਮ ਨੂੰ ਬੋਲਿਆ ਕਿ ਮੈਂ ਜਦੋਂ ਤੱਕ ਉੱਪਰ ਹੁਕਮ ਨਹੀਂ ਆਉਂਦਾ ਦਰਵਾਜ਼ਾ ਨਹੀਂ ਖੋਲਸਾਂਦਾ ਮੈਨੂੰ ਮਾਫੀ ਦੇ ਆ ਜਿਦਾਂ ਕੀ ਕਾਰਵਾਈ ਦੀ ਉਸ ਦੇ ਖਿਲਾਫ ਮੰਗ ਕਰਦੇ ਇਹ ਤੇ ਹਰਨ ਸਿੰਘ ਸਾਹਿਬ ਸੋਚਣ ਕਿ ਪੱਕੇ ਦੀ ਖਲਾਫ ਕੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦਾਂ ਨੇ ਪੱਗ ਨੂੰ ਹੱਥ ਪਾਇਆ ਠੀਕ ਜੇ ਸਿੰਘ ਸਾਹਿਬ ਉਹ ਫੈਸਲਾ ਦੇਣਗੇ ਜੇ ਪੰਥਰੋਂ ਲੱਗੇਗਾ ਤੇ ਵਾਕਿਆ ਇਹੋ ਹੀ ਹੋਣਾ ਚਾਹੀਦਾ ਠੀਕ ਹੈ ਜਿੰਨੀ ਦੇ ਪਰਕਟ ਸੱਜ ਕਰ ਦੇਗਾ ਤੇ ਆਉਣ ਵਾਲੇ ਸਮੇਂ ਦੱਸ ਦਿੱਤਾ ਜਾਏ ਠੀਕ ਮਾਮਲਾ ਭਾਈ ਨਰਿੰਦਰ ਸਿੰਘ ਚੋੜੇ ਦੀ ਪੱਗ ਦਾ ਜੀ ਇਸ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਕਿ ਉਹਨਾਂ ਨੇ ਕਿੱਥੇ ਐਕਸ਼ਨ ਕਿਉਂ ਲਿਆ ਇਹਦੇ ਬਾਰੇ ਭਾਈ ਨਰਿੰਦਰ ਸਿੰਘ ਚੋੜਾ ਦੱਸੋ ਜੀ ਜੋ ਉਹਨਾਂ ਨੇ ਕੀਤਾ ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਆ ਔਰ ਹੋ ਵੀ ਰਹੀ ਆ ਰਿਮਾਂਡ ਵੀ ਲੈ ਲੈ ਗਿਆ ਜੀ ਸਜ਼ਾਵਾਂ ਵੀ ਹੋਣਗੀਆਂ ਪਰ ਸਾਡਾ ਇੱਕ ਸਵਾਲ ਆ ਕਿ ਜਿਹੜੀ ਇੱਕ ਅਕਾਲੀ ਦਲ ਦੇ ਯੂਥ ਆਗੂ ਵਾਲਾ ਜਸਪ੍ਰੀਤ ਰਾਣੇ ਵਾਲੋਂ ਜੀ ਪਿਛੋਂ ਆ ਕੇ ਜਾਨ ਬਚ ਕੇ ਉਹਦੀ ਪੱਗ ਲਾਈ ਗਈ ਆ ਜੀ ਉਹ ਜਾਇਜ਼ ਆ ਇਹ ਲੜਾਈ ਦੇ ਵਿੱਚ ਪੱਗ ਨਹੀਂ ਕਿ ਲੱਥੀ ਜਾਨ ਬਚ ਕੇ ਲਾਈ ਗਈ ਆ ਔਰ ਰੰਜ ਲੈ ਕੇ ਅਸੀਂ ਹਾਲ ਤੱਕ ਸਾਬ ਤੱਕ ਪਹੁੰਚੇ ਆ ਉਮੀਦ ਕਰਦੇ ਆ ਕਿ ਬਹੁਤ ਜਲਦ ਅਕਾਲ ਤਖਬ ਸਾਹਿਬ ਇਹਦੇ ਉੱਤੇ ਕੋਈ ਫੈਸਲਾ ਲਏਗਾ ਜੀ